ਜਿਹੜੀ ਫਿਲਮ ਐਮਰਜੈਂਸੀ ਰਿਲੀਜ਼ ਹੋ ਰਹੀ ਸੀ, ਸਾਨੂੰ ਥੀਏਟਰ ਵਾਲਿਆਂ ਨੇ ਯਕੀਨ ਦਿਵਾਤਾ ਕਿ ਅਸੀਂ ਬਿਲਕੁਲ ਰਿਲੀਜ਼ ਨਹੀਂ ਕਰ ਰਹੇ।
ਦੇਖੋ, ਇੱਕ ਵਿਵਾਦਤ ਔਰਤ ਆ ਕੰਗਣਾ ਰਣੌਤ, ਜਿਹੜੀ ਪਿਛਲੇ ਕਾਫੀ ਸਮੇਂ ਤੋਂ ਉਹਦੀ ਮਾਨਸਿਕਤਾ ਖਰਾਬ ਆ ਤੇ ਇਹਦਾ ਵਿਰੋਧ ਕਰਕੇ ਉਹਨੂੰ ਦੱਸਿਆ ਗਿਆ ਕਿ ਤੇਰੀ ਜਿਹੜੀ ਮਾਨਸਿਕਤਾ ਆ, ਪੰਜਾਬੀ ਠੀਕ ਕਰਨਾ ਵੀ ਜਾਣਦੇ ਆ। ਉਹ ਇਦਾਂ ਦੇ ਬਿਆਨ ਦਿੰਦੀ ਆ ਕਿ ਜਿਹਦੇ ਵਿੱਚ ਸਾਡੇ ਸਮਾਜ 'ਚ ਅੱਗ ਲੱਗੇ। ਹੁਣ ਜਿਹੜਾ ਤਾਜ਼ਾ ਮਸਲਾ ਐਮਰਜੈਂਸੀ ਫਿਲਮ, ਜਿਹਦੇ ਵਿੱਚ ਕਿ ਸਾਡੇ ਸਮਾਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਸਾਡਾ ਜਿਹੜਾ ਇਤਿਹਾਸ ਆ, ਉਹ ਸ਼ਾਨਾਮੱਤਾ ਇਤਿਹਾਸ ਆ, ਕੁਰਬਾਨੀਆਂ ਵਾਲਾ ਜਿਹੜਾ ਸਾਡਾ ਇਤਿਹਾਸ ਆ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਸਾਡੇ ਸਮਾਜ ਪੰਜਾਬ ਦੇ ਵਿੱਚ ਅੱਗ ਲਾਉਣ ਦੀ, ਭਾਈਚਾਰਕ ਸਾਂਝ ਖਰਾਬ ਕਰਨ ਦੀ ਗੱਲ ਕੀਤੀ ਗਈ ਆ।
ਪਤਾ ਸੀ ਕਿ ਪੰਜਾਬ 'ਚ ਰਿਲੀਜ਼ ਨਹੀਂ ਹੋਣ- ਹੋਣੀ ਜਾਂ ਹੋਣ ਨਹੀਂ ਦਿੱਤੀ ਜਾਏਗੀ। ਇਹ ਪਬਲਿਸਿਟੀ ਖੱਟਣ ਲਈ ਇਹ ਜਿਹੜੀਆਂ ਸਟੰਟ ਕਰਦੇ ਆ, ਇਹ ਮਾੜੀ ਗੱਲ ਆ।
ਹਿਮਾਚਲ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ, ਜੋ ਕਿ ਅਕਸਰ ਹੀ ਵਿਵਾਦਤ ਬਿਆਨਾਂ ਕਾਰਨ ਜਾਣੀ ਜਾਂਦੀ ਹੈ, ਜਿਸ ਨੂੰ ਲੈ ਕੇ ਉਸ ਦੀ ਇੱਕ ਮੂਵੀ ਐਮਰਜੈਂਸੀ ਜੋ ਕਿ ਪੰਜਾਬ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਸੀ, ਜਿਸ ਨੂੰ ਲੈ ਕੇ ਅੱਜ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਨਾਲ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਜਿਹੜਾ ਹੈ ਇਸ ਦਾ ਪ੍ਰਦਰਸ਼ਨ ਜਿਹੜਾ ਹੈ ਕਰਕੇ ਇਸ ਫਿਲਮ ਨੂੰ ਪੰਜਾਬ ਵਿੱਚ ਰੋਕਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਅ, ਜੋ ਇਸ ਮੂਵੀ ਹੈ ਇਸ ਨੂੰ ਰਿਲੀਜ਼ ਹੋਣ ਤੋਂ ਅ, ਰੋਕਿਆ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਬੀਤੇ ਦਿਨ ਵੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ ਸੀ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਇਸ ਫਿਲਮ ਨੂੰ ਰਿਲੀਜ਼ ਨਾ ਕੀਤਾ ਜਾਵੇ, ਕਿਉਂਕਿ ਸਿੱਖ ਭਾਵਨਾਵਾਂ ਦੇ ਨਾਲ ਜਿਹੜਾ ਹੈ ਉਹ ਆਹਤ ਕਰਦੀ ਹੋਈ ਇਹ ਮੂਵੀ ਜਿਹੜੀ ਹੈ ਇਹ ਦਰਸਾਈ ਗਈ। ਹਾਲਾਂਕਿ ਕੰਗਨਾ ਰਣੌਤ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਉਹਨਾਂ ਵੱਲੋਂ ਅ, ਸਿੱਖ ਜਿਹੜੇ ਨੇ ਉਹਨਾਂ ਲਈ ਅਲੱਗ ਹੀ ਜਿਹੜੇ ਹੈ ਉਹ ਸ਼ਬਦ ਜਿਹੜੇ ਨੇ ਇਸਤੇਮਾਲ ਕੀਤੇ ਜਾਂਦੇ ਰਹੇ ਨੇ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਇਹ ਮੈਨੇਜਰ ਦੇ ਨਾਲ ਮਿਲ- ਅ, ਮਿਲਿਆ ਜਾ ਰਿਹਾ ਹੈ ਬ- ਜੋ ਅ, ਸਕੱਤਰ ਨੇ ਉਹਨਾਂ ਵੱਲੋਂ, ਔਰ ਕਿਹਾ ਜਾ ਰਿਹਾ ਹੈ ਕਿ ਇਹ ਫਿਲਮ ਜਿਹੜੀ ਹੈ ਐਮਰਜੈਂਸੀ ਜਿਹੜੀ ਹੈ ਉਹ ਨਾ ਲਗਾਈ ਜਾਵੇ। ਇਹ ਅੰਮ੍ਰਿਤਸਰ ਦੇ ਸੂਰਜ ਚੰਦਰ ਤਾਰਾ ਸਿਨੇਮੇ ਦੇ ਸਿਨੇਮੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸਵੇਰ ਤੋਂ ਹੀ ਸਿੱਖ ਜਥੇਬੰਦੀਆਂ ਦੇ ਆਗੂ ਔਰ ਖਾਸ ਤੌਰ ਤੇ ਸਿੱਖ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਪਹੁੰਚ ਕੇ ਵੱਡੇ ਪੱਧਰ ਦੇ ਵਿੱਚ ਜਿਹੜਾ ਸੀਗਾ ਉਹ ਪ੍ਰੋਟੈਸਟ ਵੀ ਕੀਤਾ ਗਿਆ ਔਰ ਕਾਲੀਆਂ ਝੰਡੀਆਂ ਵਿਖਾ ਕੇ ਜਿਹੜਾ ਸੀਗਾ ਉਹ ਅ, ਜ਼ਰੂਰ ਇਸ ਦਾ ਵਿਰੋਧ ਜਿਹੜਾ ਸੀਗਾ ਉਹ ਜਤਾਇਆ ਗਿਆ ਸੀਗਾ। ਅ, ਸੱਕ ਸਾਹਿਬ ਸਾਡੇ ਨਾਲ ਮੌਜੂਦ ਨੇ। ਸਕੱਤਰ ਸਾਹਿਬ, ਹੁਣ ਫਤਿਹ ਜੀ, ਅ, ਜਿਹੜਾ ਉਹ ਗੱਲਬਾਤ ਹੋਈ ਹੈ ਜੀ ਮੂਵੀ ਨੂੰ ਲੈ ਕੇ, ਕੀ ਕੀ ਗੱਲਬਾਤ ਹੋਈ ਹੈ ਜੀ?
ਜਿਹੜੀ ਫਿਲਮ ਐਮਰਜੈਂਸੀ ਰਿਲੀਜ਼ ਹੋ ਰਹੀ ਸੀ, ਸਾਨੂੰ ਥੀਏਟਰ ਵਾਲਿਆਂ ਨੇ ਯਕੀਨ ਦਿਵਾਤਾ ਕਿ ਅਸੀਂ ਬਿਲਕੁਲ ਰਿਲੀਜ਼ ਨਹੀਂ ਕਰ ਰਹੇ ਇਸੇ ਤਰ੍ਹਾਂ ਟ੍ਰਿਲੀਅਮ ਮਾਲ 'ਚ ਸੀ ਜਾਂ ਅਲਫਾ ਵਨ 'ਚ ਸੀ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਫਿਲਮ ਤੇ ਰੋਕ ਲਾਤੀ ਹੈ, ਅਸੀਂ ਫਿਲਮ ਨਹੀਂ ਰਿਲੀਜ਼ ਕਰ ਰਹੇ।
ਜੀ।
ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਮੰਨ ਕੇ ਫਿਲਮ ਰਿਲੀਜ਼ ਕਰਨ ਤੋਂ ਰੋਕਿਆ ਹੈ।
ਲੇਕਿਨ ਪੰਜਾਬ ਸਰਕਾਰ ਨੂੰ ਚਾਹੀਦਾ ਨਹੀਂ ਸੀਗਾ ਜੀ ਇਸ ਤੇ ਪੂਰਨ ਰੋਕ ਲਗਾਉਂਦੇ, ਕਿਉਂਕਿ ਉਹਨਾਂ ਦੇ ਤੇ ਅਧਿਕਾਰ
ਇਸ ਸਬੰਧ ਵਿੱਚ ਜਦੋਂ ਫਿਲਮ ਦੀ ਬਣ ਰਹੀ ਸੀ ਜਾਂ ਚਰਚਾ ਚੱਲ ਰਹੀ ਸੀ ਕਿ ਰਿਲੀਜ਼ ਹੋਣ ਦੀ, ਉਦੋਂ ਵੀ ਅਸੀਂ ਪੰਜਾਬ ਮਤਾ ਪਾਇਆ ਸੀ ਐਗਜ਼ੈਕਟਿਵ ਕਮੇਟੀ 'ਚ, ਜਿਹੜਾ ਅਸੀਂ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਨੂੰ, ਸੂਚਨਾ ਤੇ ਪ੍ਰਸਾਰਣ ਮੰਤਰੀ ਨੂੰ, ਪੰਜਾਬ ਸਰਕਾਰ ਨੂੰ, ਸਾਰਿਆਂ ਨੂੰ ਭੇਜਿਆ ਸੀ ਕਿ ਫਿਲਮ ਤੇ ਰੋਕ ਲਾਈ ਜਾਵੇ।
ਪਰ ਮੈਨੂੰ ਐਂ ਲੱਗਦਾ ਜਿਸ ਤਰ੍ਹਾਂ ਫਿਲਮ ਦੀ ਪਬਲਿਸਿਟੀ ਕਰਨ ਲਈ ਰਿਲੀਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਤਾ ਸੀ ਕਿ ਪੰਜਾਬ 'ਚ ਰਿਲੀਜ਼ ਨਹੀਂ ਹੋਣ- ਹੋਣੀ ਜਾਂ ਹੋਣ ਨਹੀਂ ਦਿੱਤੀ ਜਾਏਗੀ, ਤੇ ਪਬਲਿਸਿਟੀ ਖੱਟਣ ਲਈ ਇਹ ਜਿਹੜੀਆਂ ਸਟੰਟ ਕਰਦੇ ਆ, ਇਹ ਮਾੜੀ ਗੱਲ ਆ। ਇਹਦੇ ਨਾਲ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਹੋ ਸਕਦਾ, ਕਿਉਂਕਿ ਸ- ਹਿੰਦੁਸਤਾਨ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ। ਸਿੱਖਾਂ ਦੀਆਂ ਕੁਰਬਾਨੀਆਂ ਨੂੰ ਦਰਸਾਉਣ ਦੀ ਬਜਾਏ ਸਿੱਖਾਂ ਨੂੰ ਦੇ ਨੈਗੇਟਿਵ ਕਿਰਦਾਰ ਸਿਰਜਣੇ ਮੈਂ ਸਮਝਦਾ ਕਿਸੇ ਵੀ ਤਰ੍ਹਾਂ ਉਚਿਤ ਨਹੀਂ ਆ। ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਸੀ। ਮੈਂ ਜਿੰਨੇ ਵੀ ਥੀਏਟਰਾਂ 'ਚ ਫਿਲਮ ਰਿਲੀਜ਼ ਹੋ ਸੀ- ਹੋ ਰਹੀ ਸੀ, ਜਿਨ੍ਹਾਂ ਨੇ ਰੋਕੀ ਆ ਰਿਲੀਜ਼ ਹੋਣ ਤੋਂ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਉਹਨਾਂ ਦੇ ਸਹਿਯੋਗ ਲਈ ਮੈਂ ਉਹਨਾਂ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕਾਰਜ ਨੇਪਰੇ ਚੜ੍ਹਿਆ। ਅਸੀਂ ਅੱਜ ਸ਼ਾਂਤਮਈ ਜਿਹੜਾ ਉਹ ਆਪਣਾ ਪ੍ਰੋਟੈਸਟ ਕੀਤਾ ਆ, ਤੇ ਸਾਡਾ ਜੇ ਗਾਂਹ ਵੀ ਲੋੜ ਪਈ ਤੇ ਅਸੀਂ ਇੱਦਾਂ ਹੀ ਸ਼ਾਂਤਮਈ ਪ੍ਰੋਟੈਸਟ ਕਰਾਂਗੇ।
ਲੇਕਿਨ ਤੁਸੀਂ ਕੱਲ ਵੀ ਤੁਹਾਡਾ ਵਫਦ ਮਿਲਿਆ ਸੀਗਾ ਡਿਪਟੀ ਕਮਿਸ਼ਨਰ ਹੋਣਾਂ ਨੂੰ, ਕੀ ਲੱਗਦਾ ਉਹਦਾ ਵੀ ਅਸਰ ਨਜ਼ਰ ਆਇਆ ਲੱਗਦਾ ਤੁਹਾਨੂੰ ਕਿਸੇ ਚੀਜ਼?
ਦੇਖੋ, ਕੱਲ ਵੀ ਅਸੀਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸੀਐਮ ਜੀ ਭਗਵੰਤ ਮਾਨ ਜੀ ਨੂੰ ਚਿੱਠੀ ਭੇਜੀ ਸੀ ਕਿ ਫਿਲਮ ਤੇ ਰੋਕ ਲਾਉਣ ਲਈ। ਉਸ ਤੋਂ ਇਲਾਵਾ ਅਸੀਂ ਸ- ਜ਼ਿਲ੍ਹਾ ਪੱਧਰ ਤੇ ਸਾਰੇ ਡੀਸੀ ਸਾਹਿਬਾਨ ਨੂੰ ਮਿਲੇ ਸੀ। ਅਸੀਂ ਡੀਸੀ ਅੰਮ੍ਰਿਤਸਰ ਨੂੰ ਵੀ ਮਿਲੇ ਸੀ, ਉਹਨਾਂ ਨੇ ਬੇਨਤੀ ਕੀਤੀ ਸੀ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਕਿ ਮੈਂ ਇਹ ਤੁਹਾਡੀ ਜਿਹੜੀ ਅਹ, ਚਿੱਠੀ ਆ, ਇਹ ਗ੍ਰਹਿ ਮੰਤਰਾਲੇ ਨੂੰ ਭੇਜ ਦਿੰਦੀ ਆ, ਜਾਂ ਕਿਉਂਕਿ ਇਹ ਫੈਸਲਾ ਗ੍ਰਹਿ ਮੰਤਰਾਲੇ ਨੇ ਕਰਨਾ। ਪਰ ਸਾਡੀ ਸੋਚ ਸੀ ਕਿ ਇਹ ਫੈਸਲਾ ਡੀਸੀ ਆਪ ਵੀ ਕਰ ਸਕਦੇ ਸੀਗੇ। ਚਲੋ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਥੇ ਫਿਲਮ ਤੇ ਰੋਕ ਲਾਉਣ ਦੀ ਕੋਸ਼ਿਸ਼ ਕਰਾਂਗੀ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ, ਜਿੰਨੇ ਜਿੰਨੇ ਵੀ ਸਹਿਯੋਗ ਦਿੱਤਾ ਇਸ ਇਸ ਸਾਨੂੰ ਧਰਨੇ 'ਚ ਜਾਂ ਇਸ ਫਿਲਮ ਨੂੰ ਰੋਕ ਲਾਉਣ 'ਚ, ਮੈਂ ਸਾਰਿਆਂ ਦਾ ਧੰਨਵਾਦੀ।
ਪਹਿਲੀ ਵਾਰ ਵੇਖਣ ਨੂੰ ਮਿਲਿਆ ਜੀ ਸ਼੍ਰੋਮਣੀ ਕਮੇਟੀ ਖੁਦ ਅ, ਉਤਰ ਆਈ ਜੀ ਇਸ ਟਾਈਮ। ਕੀ ਲੱਗਦਾ ਸੀ ਕਿ ਜ਼ਰੂਰਤ ਸੀਗੀ ਇਸ ਵਾਰ ਜੋ ਕਿਉਂਕਿ ਦਿਖਾਉਣਾ ਜ਼ਰੂਰੀ ਸੀ?
ਦੇਖੋ, ਜੇ- ਜੇ ਇਹ ਸਾਡੇ ਲਈ ਬਹੁਤ ਜ਼ਰੂਰੀ ਸੀ, ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖ ਕੌਮ ਦੀ ਤਰਜਮਾਨੀ ਕਰਦੀ ਹੈ, ਤੇ ਜੇ ਸਿੱਖ ਕੌਮ ਦੀ ਤਰਜਮਾਨੀ ਕਰਨ ਵਾਲੀ ਜਿਹੜੀ ਸੰਸਥਾ ਆ, ਜੇ ਉਹ ਸਿੱਖਾਂ ਦੇ ਹਿੱਤਾਂ ਲਈ ਅੱਗੇ ਨਹੀਂ ਆਏਗੀ ਤੇ ਫਿਰ ਕੌਣ ਆਏਗਾ?
ਜੀ।
ਇਸ ਕਰਕੇ ਸਾਡੀ ਮਾਨਯੋਗ ਪ੍ਰਧਾਨ ਸਾਹਿਬ ਸਾਹਿਬ ਜਿੰਦਰ ਸਿੰਘ ਧਾਮੀ ਜੀ ਨੂੰ ਸਖਤ ਨਿਰਦੇਸ਼ ਦਿੱਤੇ ਗਏ ਸੀ ਕਿ ਪ੍ਰੋਟੈਸਟ ਕਰਨਾ ਹੈ ਪਰ ਸ਼ਾਂਤਮਈ। ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹਾਂ, ਅੱਜ ਸ਼ਾਂਤਮਈ ਪ੍ਰੋਟੈਸਟ।
ਲਾਸਟ ਸਵਾਲ ਹੈ ਮੇਰਾ ਜੀ, ਤੁਸੀਂ ਮਿਲੇ ਸੀਗੇ ਹੁਣੇ ਫਿਰ ਦੁਬਾਰਾ ਤੋਂ, ਉਹਨਾਂ ਨੇ ਕੀ ਆਸ਼ਵਾਸਨ?
ਮੈਂ ਮੈਨੇਜਰ ਨੂੰ ਸਵੇਰੇ ਹੀ ਮਿਲਿਆ ਸੀ ਤੇ ਉਹਨੇ ਸਾਨੂੰ ਕਹਿ ਦਿੱਤਾ ਸੀ ਕਿ ਅਸੀਂ ਫਿਲਮ ਰਿਲੀਜ਼ ਨਹੀਂ ਕਰ ਰਹੇ। ਉਹਨਾਂ ਨੂੰ ਦੁਬਾਰਾ ਮੈਂ ਹੁਣ ਜਾਣ ਲੱਗਿਆ ਫਿਰ ਬੇਨਤੀ ਕੀਤੀ ਹੈ ਕਿ ਭਾਈ ਇਹ ਨਾ ਹੋਵੇ ਕਿ ਸਾਡੇ ਜਾਣ ਤੋਂ ਬਾਅਦ ਤੁਸੀਂ ਰਿਲੀਜ਼ ਕਰੋ। ਉਹਨੇ ਕਿਹਾ ਨਹੀਂ ਜੀ, ਅਸੀਂ ਬਿਲਕੁਲ ਬੰਦ ਕਰਤੀ ਆ, ਅਸੀਂ ਰਿਲੀਜ਼ ਨਹੀਂ ਕਰ ਰਹੇ।
ਇਨ ਫਿਊਚਰ ਕਦੀ ਵੀ ਨਹੀਂ ਰਿਲੀਜ਼ ਹੋਏਗੀ ਜੀ ਇਹ? ਅੱਜ ਹੀ ਨਹੀਂ ਹੋਏਗੀ?
ਦੇਖੋ ਜੀ, ਨਹੀਂ ਨਹੀਂ, ਅਸੀਂ ਰਿਲੀਜ਼ ਹੀ ਨਹੀਂ ਹੋਣ ਦਿਆਂਗੇ, ਭਾਵੇਂ ਉਹ ਕੱਲ ਨੂੰ ਕਰਦੇ, ਕੱਲ ਵੀ ਆਵਾਂਗੇ।
ਸੋ ਇਹ ਸਨ ਸ਼੍ਰੋਮਣੀ ਕਮੇਟੀ ਦੇ ਸ- ਅ, ਸਕੱਤਰ ਸਾਹਿਬ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਅ, ਜੋ ਵਿਰੋਧ ਜਿਹੜਾ ਹੈ ਉਹ ਜ਼ਰੂਰ ਜਤਾਇਆ ਗਿਆ। ਦੂਸਰੇ ਪਾਸੇ ਇੱਕ ਹੋਰ ਅ, ਵੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ, ਕੰਗਨਾ ਰਣੌਤ ਦੀ ਮੂਵੀ ਰਿਲੀਜ਼ ਹੋ ਰਹੀ ਹੈ, ਉਸ ਨੂੰ ਲੈ ਕੇ ਅੱਜ ਰੋਕ ਜਿਹੜੀ ਲਗਾਈ ਗਈ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਇੱਕ ਵਿਵਾਦਤ ਔਰਤ ਆ ਕੰਗਣਾ ਰਣੌਤ, ਜਿਹੜੀ ਪਿਛਲੇ ਕਾਫੀ ਸਮੇਂ ਤੋਂ ਉਹਦੀ ਮਾਨਸਿਕਤਾ ਖਰਾਬ ਆ।
ਉਹ ਇਦਾਂ ਦੇ ਬਿਆਨ ਦਿੰਦੀ ਆ ਕਿ ਜਿਹਦੇ ਵਿੱਚ ਸਾਡੇ ਸਮਾਜ 'ਚ ਅੱਗ ਲੱਗੇ। ਅਸੀਂ ਭਾਰਤ ਦੇ ਰਹਿਣ ਵਾਲੇ ਆ, ਇੱਥੋਂ ਪੰਜਾਬ ਦੇ ਵਾਸੀ ਆ ਤੇ ਇੱਥੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤਾਂ ਦੇ ਜਿਹੜੇ ਲੋਕ ਆ, ਆਪਣੀ ਕਿਰਤ ਕਮਾਈ ਕਰਕੇ ਤੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਪਰ ਇਹ ਕੰਗਣਾ ਰਣੌਤ, ਜਿਹਨੇ ਸਾਡੇ ਬਜ਼ੁਰਗਾਂ ਤੇ ਬਿਆਨ ਦਿੱਤੇ ਸੀ ਜਦੋਂ ਕਾਲੇ ਕਾਨੂੰਨਾਂ ਦਾ ਮਸਲਾ ਚੱਲਦਾ ਸੀ, ਇਹਨੇ ਟਕੇ ਟਕੇ ਤੇ ਲਿਆਂਦੀਆਂ ਦੱਸ ਕੇ ਉਹਨੂੰ ਆਪਣੀ ਮਾਨਸਿਕਤਾ ਵਿਖਾਤੀ ਆ। ਉਸ ਤੋਂ ਬਾਅਦ ਇਹਨੇ ਮਨ ਘੜਤ ਬੇਤੁਕੇ ਬਿਆਨ ਜਿਹੜੇ ਇਹਦੇ ਲਗਾਤਾਰ ਜਾਰੀ ਰਹੇ ਤੇ ਇਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਹੁਣ ਜਿਹੜਾ ਤਾਜ਼ਾ ਮਸਲਾ ਐਮਰਜੈਂਸੀ ਫਿਲਮ, ਜਿਹਦੇ ਵਿੱਚ ਕਿ ਸਾਡੇ ਸਮਾਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਸਾਡਾ ਜਿਹੜਾ ਇਤਿਹਾਸ ਆ ਉਹ ਸ਼ਾਨਾਮੱਤਾ ਇਤਿਹਾਸ ਆ, ਕੁਰਬਾਨੀਆਂ ਵਾਲਾ ਜਿਹੜਾ ਸਾਡਾ ਇਤਿਹਾਸ ਆ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਸਾਡੇ ਸਮਾਜ ਪੰਜਾਬ ਦੇ ਵਿੱਚ ਅੱਗ ਲਾਉਣ ਦੀ, ਭਾਈਚਾਰਕ ਸਾਂਝ ਖਰਾਬ ਕਰਨ ਦੀ ਗੱਲ ਕੀਤੀ ਗਈ ਆ। ਉਸ ਫਿਲਮ ਨੂੰ ਬੰਦ ਕਰਨ ਵਾਸਤੇ, ਉਹਦਾ ਵਿਰੋਧ ਕਰਨ ਵਾਸਤੇ ਤੇ ਉਹਨੂੰ ਅਕਲ ਦੇਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਰ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਅੰਮ੍ਰਿਤਸਰ ਬੱਸ ਸਟੈਂਡ ਦੇ ਜਿਹੜਾ ਪੀਵੀਆਰ ਸਾਹਮਣੇ ਧਰਨਾ ਦਿੱਤਾ ਗਿਆ ਤੇ ਇਹਦਾ ਵਿਰੋਧ ਕਰਕੇ ਉਹਨੂੰ ਦੱਸਿਆ ਗਿਆ ਕਿ ਤੇਰੀ ਜਿਹੜੀ ਮਾਨਸਿਕਤਾ ਆ ਪੰਜਾਬੀ ਠੀਕ ਕਰਨਾ ਵੀ ਜਾਣਦੇ ਆ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਵੱਖ-ਵੱਖ ਜਥੇਬੰਦੀਆਂ ਦਾ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਜਿਹੜੇ ਇੱਥੋਂ ਦੀ ਮੈਨੇਜਮੈਂਟ ਆ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਤੇ ਇਸ ਫਿਲਮ ਨੂੰ ਜਿਹੜਾ ਉਹ ਲੱਗਣ ਨਹੀਂ ਦਿੱਤਾ।
ਲੇਕਿਨ ਅਕਸਰ ਹੀ ਜਦੋਂ ਅਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਤੇ ਉਹਨਾਂ ਦਾ ਕਦੀ ਵੀ ਇਤਿਹਾਸ ਇਸ ਤਰ੍ਹਾਂ ਦਾ ਨਹੀਂ ਵੇਖਣ ਨੂੰ ਮਿਲਿਆ ਕਿ ਪ੍ਰੋਟੈਸਟ ਕੀਤੇ ਜਾਂਦੇ ਹੋਣ। ਕੀ ਕਾਰਨ ਸਮਝਦੇ ਕਿ ਉਹਨਾਂ ਨੂੰ ਖੁਦ ਜਿਹੜਾ ਸੜਕਾਂ ਤੇ ਉਤਰਨਾ ਪਿਆ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜੀ ਮੈਨੇਜਮੈਂਟ ਆ ਤੁਸੀਂ ਕੱਢ ਕੇ ਵੇਖ ਲਓ ਸਮੇਂ-ਸਮੇਂ ਤੇ। ਆਪਾਂ ਯਾਦ ਕਰੀਏ ਪਿੱਛੇ ਜੇ ਅਜੇ ਦੇਵਗਨ ਦੀ ਫਿਲਮ ਜੀ, ਕਾਫੀ ਸਾਲ ਪਹਿਲਾਂ ਦੀ ਗੱਲ ਆ, ਉਦੋਂ ਫਿਲਮ ਆਈ ਸੀ, ਉਹਦੇ ਵਿੱਚ ਕੁਝ ਇਤਰਾਜ਼ ਜੋ ਸਾਨੂੰ ਸੀਨ ਨਜ਼ਰ ਆਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਗੇ ਹੋ ਕੇ ਜਿਹੜਾ ਉਹ ਸੀਨ ਕਟਵਾਏ, ਫਿਲਮ ਦਾ ਜਿਹੜਾ ਵਿਰੋਧ ਕੀਤਾ। ਉਸ ਤੋਂ ਬਾਅਦ ਬੜੀਆਂ ਫਿਲਮਾਂ ਇਦਾਂ ਦੀਆਂ ਆਈਆਂ ਜਿਹੜੀਆਂ ਸਾਡੇ ਭਾਈਚਾਰਕ ਸਾਂਝ ਨੂੰ ਖਰਾਬ ਕਰਦੀਆਂ, ਉਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿੱਥੇ ਪਹਿਲਾਂ ਵੀ ਸਾਡੀ ਗੱਲ ਹੋਈ ਆ ਕੁਰਬਾਨੀਆਂ, ਜੇ ਵੇਖੋ ਇਹ ਉਹ ਕੌਮ ਹੈ ਜਿਹਨਾਂ ਅਬਦਾਲੀਆਂ ਦੇ ਰਾਹ ਰੋਕੇ ਆ, ਤੇ ਫਿਰ ਇਹ ਕਿੱਦਾਂ ਕੰਗਣਾ ਰਣੌਤ ਜਿਹੜੀ ਸੋਚ ਸਕਦੀ ਆ ਕਿ ਸਾਡੀ ਭਾਈਚਾਰਕ ਸਾਂਝ ਨੂੰ ਖਰਾਬ ਕਰ ਸਕਦੀ।
ਲੇਕਿਨ ਤੁਸੀਂ ਸੰਤਾਂ ਦੀ ਗੱਲ ਕੀਤੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਯਾਦਗਾਰ ਬਣੀ, ਲੇਕਿਨ ਉੱਥੇ ਉਹਨਾਂ ਦੀ ਤਸਵੀਰ ਹੀ ਨਹੀਂ ਲੱਗ ਪਾਈ। ਲੱਗਦਾ ਨਹੀਂ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਦੀ ਤਸਵੀਰ ਵੀ ਉੱਥੇ ਲਾਉਣੀ ਚਾਹੀਦੀ ਹੈ ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਸਕੇ?
ਉਹ ਆਪਾਂ ਸ਼ਾਇਦ ਤੁਹਾਡੇ ਧਿਆਨ 'ਚ ਨਹੀਂ, ਪਰ ਮੈਂ ਜਦੋਂ ਵੀ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਨਤਮਸਤਕ ਹੁੰਨੇ ਆ, ਸਾਨੂੰ ਸਮੇਂ ਦੇ ਹਿਸਾਬ ਨਾਲ ਸਾਨੂੰ ਅੰਦਰ ਵੇਖਣ ਦਾ ਮੌਕਾ ਮਿਲਦਾ। ਜਿੱਥੇ ਯਾਦਗਾਰ ਬਣੀ ਆ ਉੱਥੇ ਉਹਨਾਂ ਦੇ ਇਤਿਹਾਸ ਨੂੰ ਦੱਸਿਆ ਗਿਆ ਕਿ ਕਿਵੇਂ ਵੇਖੋ
ਇਹ ਤਸਵੀਰ ਤੇ ਇਤਿਹਾਸ 'ਚ ਬੜਾ ਫਰਕ ਹੈ ਜੀ, ਕਿਉਂਕਿ ਲੋਕ ਜਿਹੜੇ ਨਹੀਂ ਪੜ੍ਹਨਾ ਜਾਣਦੇ ਜਾਂ ਨਹੀਂ।
ਤਸਵੀਰ ਅੰਦਰ ਲੱਗੀ ਆ ਜੀ।
ਜੀ, ਗੁਰਦੁਆਰੇ ਜੋ ਉੱਪਰ ਉੱਥੇ ਤਸਵੀਰ ਹਟਾ ਦਿੱਤੀ ਗਈ ਘੜੀ 'ਚ ਤਸਵੀਰ ਸੀਗੀ, ਅਸੀਂ ਉਸ ਟਾਈਮ ਵੀ ਕਵਰ ਕੀਤਾ ਸੀਗਾ, ਉਹ ਉਹ ਵੀ ਤਸਵੀਰ ਹਟਾ।
ਪਤਾ ਕੀ ਜੀ, ਮੈਂ ਇਹ ਇਹਦੇ ਬਾਰੇ ਮੈਂ ਐਡਾ ਮੇਰਾ ਕੱਦ ਨਹੀਂ ਆ ਕਿ ਮੈਂ ਇਹਦੇ ਤੁਹਾਨੂੰ ਜ਼ਿਆਦਾ ਦੱਸ ਸਕਾਂ। ਇੱਥੇ ਸਾਡੇ ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਉਹ ਤੁਹਾਡੇ ਸਵਾਲ ਦਾ ਜਵਾਬ ਜਿਹੜਾ ਉਹ ਬੜੇ ਵਿਸਤਾਰ ਨਾਲ ਦੇ ਸਕਦੇ ਆ। ਪਰ ਇਹ ਤੁਹਾਡਾ ਸਵਾਲ ਵਜਨ ਵਾਲਾ ਆ ਕਿ ਜੇਕਰ ਅਸੀਂ ਇਤਿਹਾਸ ਨੂੰ ਦੱਸਦੇ ਹਾਂ ਤੇ ਉਹਨੂੰ ਪੂਰਾ ਦੱਸਣਾ ਚਾਹੀਦਾ, ਪਰ ਜੇਕਰ ਇਹ ਜਿੰਨੀ ਮੈਨੂੰ ਜਾਣਕਾਰੀ ਆ, ਮੈਂ ਉਹ ਤੁਹਾਡੇ ਸਾਹਮਣੇ ਰੱਖਦਾ ਕਿ ਅੰਦਰ ਜਿਹੜਾ ਉਹ ਪੂਰਾ ਇਤਿਹਾਸ ਦਰਸਾਇਆ ਗਿਆ ਕਿ ਕਿਵੇਂ ਸੰਤਾਂ ਨੇ, ਮਹਾਂਪੁਰਸ਼ਾਂ ਨੇ, ਜਿੱਦਾਂ ਜਿੱਦਾਂ ਵੀ ਸਮੇਂ-ਸਮੇਂ ਤੇ ਆਏ ਨੇ, ਉਹਨਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ।
ਇਹ ਨੌਜਵਾਨਾਂ ਦੇ ਵਿੱਚ ਕਿੰਨਾ ਕੁ ਰੋਸ਼ ਹੈ? ਕਿਉਂਕਿ ਕੰਗਣਾ ਰਣੌਤ ਦੀ ਮੂਵੀ ਨੂੰ ਲੈ ਕੇ ਰੋ- ਨੌਜਵਾਨਾਂ 'ਚ ਕਿਸ ਤਰ੍ਹਾਂ ਦਾ ਰੋਸ਼ ਨਜ਼ਰ ਆ ਰਿਹਾ?
ਵੇਖੋ, ਰੋਸ ਕਰਨ ਦਾ ਨਾ ਆਪੋ ਆਪਣਾ ਇੱਕ ਢੰਗ ਹੁੰਦਾ। ਹੁਣ ਜਿਵੇਂ ਅਸੀਂ ਆਪਣਾ ਕਾਰੋਬਾਰ ਕਰ ਰਹੇ ਹਾਂ, ਅਸੀਂ ਆਪਣੇ ਕਾਰੋਬਾਰ ਦੇ ਨਾਲ ਨਾਲ, ਰੁਝੇਵਿਆਂ ਦੇ ਨਾਲ ਨਾਲ ਸਮਾਂ ਕੱਢ ਕੇ ਅਸੀਂ ਇਹਨਾਂ ਚੀਜ਼ਾਂ ਦਾ ਹਿੱਸਾ ਬਣਦੇ ਆ। ਸਾਡੇ ਨੌਜਵਾਨ ਭਰਾ, ਸਾਡੇ ਜਿਹੜੇ ਸਾਡੇ ਤੋਂ ਵੱਡੇ ਨੇ, ਛੋਟੇ ਨੇ, ਹਰ ਇੱਕ- ਇੱਕ ਦੇ ਅੰਦਰ ਦਰਦ ਆ। ਉਹ ਪੰਜਾਬ ਦਾ ਜਿਹੜਾ ਵਾਸੀ ਆ, ਉਹ ਪੰਜਾਬ ਦੀ ਵੀ ਗੱਲ ਕਰਦਾ ਤੇ ਭਾਰਤ ਦੀ ਵੀ ਗੱਲ ਕਰਦਾ, ਕਿਉਂਕਿ ਹੁਣ ਲੋਕਾਂ ਨੂੰ ਸਮਝ ਲੱਗ ਚੁੱਕੀ ਆ ਕਿ ਅਸੀਂ ਭਾਈਚਾਰਕ ਸਾਂਝ ਨੂੰ ਖਰਾਬ ਨਹੀਂ ਕਰਨਾ। ਲੋਕਤੰਤਰ ਦਾ ਚੌਥਾ ਥੰਮ ਤੁਸੀਂ ਜਿਹੜਾ ਪੱਤਰਕਾਰ ਭਾਈਚਾਰਾ ਹੈ, ਸਭ ਤੋਂ ਵੱਡਾ ਰੋਲ ਆ ਕਿ ਜਿਹੜਾ ਕਿ ਸੱਚੀਆਂ ਚੀਜ਼ਾਂ ਨੂੰ ਵਿਖਾ ਕੇ ਸਮਾਜ ਨੂੰ ਜੋੜਨ ਦੀ ਗੱਲ ਕਰਦਾ ਹੈ।
ਬਹੁਤ ਬਹੁਤ ਧੰਨਵਾਦ। ਸੋ ਇਹ ਉਹ ਨੌਜਵਾਨ ਨੇ ਜੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਫਿਲਮ ਨੂੰ ਜੋ ਲੱਗਣ ਤੋਂ ਰੋਕਣ ਵਾਸਤੇ ਪਹੁੰਚੇ ਸਨ। ਲੇਕਿਨ ਲਗਾਤਾਰ ਹੀ ਜੇਕਰ ਅੱਜ ਗੱਲ ਕੀਤੀ ਜਾਵੇ ਤੇ ਪੂਰੇ ਪੰਜਾਬ ਦੇ ਵਿੱਚ ਇਸ ਫਿਲਮ ਦਾ ਜਿਹੜਾ ਹੈ ਵਿਰੋਧ ਲਗਾਤਾਰ ਹੀ ਕੀਤਾ ਜਾ ਰਿਹਾ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅ, ਅਧਿਕਾਰੀਆਂ ਵੱਲੋਂ, ਜੋ ਮੁਲਾਜ਼ਮਾਂ ਵੱਲੋਂ ਅ, ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਗਿਆ, ਢਾਡੀ ਸ- ਅ, ਜਥੇ ਜਿਹੜੇ ਨੇ ਉਹ ਲਗਾਏ ਗਏ। ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਵੀ ਫਿਲਮ ਜਿਹੜੀ ਆ ਉਹ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਦੂਸਰੇ ਪਾਸੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤ- ਜਿਹੜੀ ਯਾਦਗਾਰ ਬਣੀ ਸੀਗੀ, ਉਸ ਜਗ੍ਹਾ ਤੇ ਉਹਨਾਂ ਦੀ ਤਸਵੀਰ ਨਾ ਲੱਗੀ ਜਾਣ ਨੂੰ ਲੈ ਕੇ ਅਸੀਂ ਜਦੋਂ ਸਵਾਲ ਪੁੱਛੇ ਤਾਂ ਉਹਨਾਂ ਨੇ ਕਿਹਾ ਕਿ ਇਸ ਦਾ ਸਵਾਲ ਦਾ ਜਵਾਬ ਜਿਹੜੇ ਨੇ ਉਹ ਉੱਚ ਅਧਿਕਾਰੀ ਦੇ ਸਕਦੇ ਨੇ। ਲੇਕਿਨ ਕਿਤੇ ਨਾ ਕਿਤੇ ਕੰਗਣਾ ਰਣੌਤ ਵੱਲੋਂ ਬਣਾਈ ਗਈ ਐਮਰਜੈਂਸੀ ਮੂਵੀ ਨੂੰ ਪੰਜਾਬ ਦੇ ਵਿੱਚ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਵਿੱਚ ਪੂਰੀ ਤਰ੍ਹਾਂ ਨਾਲ ਬੰਦ ਕੀਤਾ ਗਿਆ, ਤਾਂ ਜੋ ਕਿ ਉਹ ਇਸ ਫਿਲਮ ਨੂੰ ਜਿਹੜਾ ਹੈ ਰਿਲੀਜ਼ ਨਹੀਂ ਹੋਣ ਦਿੱਤਾ ਜਾਵੇਗਾ। ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।